ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਹਰਿਆਣੇ ਵਾਲਿਓ। ਜਿਹੜੀ ਅੱਜ ਦੀ ਵੀਡੀਓ ਅੱਜ ਦੀ ਵੀਡੀਓ ਹੋਣ ਵਾਲੀ ਹੈ ਖਾਸ ਥੋੜੀ। ਖਾਸ ਕਿਦਾਂ ਹੋਣ ਵਾਲੀ ਹੈ? ਅੱਜ ਅਸੀਂ ਸੋਚਿਆ ਸੀ ਕਿ ਮਾਰਨਿੰਗ ਦਾ ਬ੍ਰੇਕਫਾਸਟ ਤੇ ਵੀਡੀਓ ਬਣਾਈ ਜਾਏ, ਬ੍ਰੇਕਫਾਸਟ ਵਿੱਚ ਤੁਸੀਂ ਕੀ ਕੀ ਲੈਣਾ ਵੇ ਤਾਂ ਕਿ ਤੁਹਾਡਾ ਮੋਟਾਪਾ ਘਟ ਸਕੇ ਤੇ ਅ, ਸਰੀਰ ਤੁਹਾਡਾ ਫਿਟ ਰਹਿ ਸਕੇ। ਤੇ ਅੱਜ ਆਪਾਂ ਤੁਹਾਨੂੰ ਡਾਈਟ ਦੱਸਦੇ ਹਾਂ, ਮਾਰਨਿੰਗ ਦੀ ਡਾਈਟ 'ਚ ਕੀ ਲੈਣਾ ਹੈ ਤੇ ਕੀ ਖਾਣਾ ਹੈ ਤੁਸੀਂ। ਤੇ ਮੇਰੀਆਂ ਭੈਣਾਂ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤਾਂ ਕਿ ਦੂਸਰੇ ਲੋਕਾਂ ਤੱਕ ਵੀ ਪਹੁੰਚ ਸਕੇ ਕਿ ਦੂਸਰੇ ਲੋਕਾਂ ਤੱਕ ਵੀ ਪਹੁੰਚ ਸਕੇ ਕਿ ਆਪਾਂ ਬ੍ਰੇਕਫਾਸਟ ਦੇ ਅੰਦਰ ਲੈਣਾ ਕੀ ਹੈ ਸਵੇਰੇ, ਕਿਉਂਕਿ ਕੁਝ ਲੋਕ ਨੇ ਬ੍ਰੇਕਫਾਸਟ ਦੇ ਅੰਦਰ ਸਵੇਰੇ ਪਰੌਂਠੇ ਖਾਣਾ ਪਸੰਦ ਕਰਦੇ ਨੇ, ਕਿਉਂਕਿ ਉਹ ਜੀਭ ਦਾ ਸਵਾਦ ਹੁੰਦਾ ਸਾਡੀ ਦਾ। ਤੇ ਜੀਭ ਦੀ ਸਵਾਦ ਪਿੱਛੇ ਆਪਾਂ ਆਪਣਾ ਮੋਟਾਪਾ ਬਹੁਤ ਜ਼ਿਆਦਾ ਕਰ ਲੈਨੇ ਆ। ਤੇ ਮੇਰੀ ਏਜ ਹੋ ਚੁੱਕੀ ਹੈ ਇਸ ਟਾਈਮ ਪੈਂਤੀ ਇਅਰ, ਤੇ ਮੈਂ ਆਪਣੇ ਆਪ ਨੂੰ ਫਿਟ ਰੱਖਣਾ ਵਾ ਕਿਉਂਕਿ ਸ਼ੁਰੂ ਤੋਂ ਫਿਟ ਰੱਖਿਆ ਹਮੇਸ਼ਾ ਸਰੀਰ ਨੂੰ। ਕਿ ਆਪਣੇ ਸਰੀਰ ਨੂੰ ਫਿਟ ਰੱਖੋ ਤੇ ਬਾਕੀ ਆਪਣੇ ਸਰੀਰ ਨੂੰ ਫਿਟ ਰੱਖੋ। ਤੇ ਜੇ ਤੁਸੀਂ ਵੀ ਫਿਟ ਰੱਖਣਾ ਚਾਹੁੰਦੇ ਹੋ ਤੇ ਚੈਨਲ ਨੂੰ ਕਰ ਦਿਓ subscribe and like and share, ਕਿਉਂਕਿ ਅੱਜ ਤੋਂ ਬਾਅਦ ਮੈਂ ਐਸੀ ਐਸੀ ਡਾਈਟਾਂ ਦੱਸਾਂਗਾ ਜੋ ਤੁਹਾਡੇ ਪੇਟ ਵਾਸਤੇ ਵੀ ਵਧੀਆ ਵੇ, ਪੇਟ ਵੀ ਘਟੇਗਾ, ਵਜ਼ਨ ਵੀ ਘਟੇਗਾ ਤੇ ਤੁਹਾਡੇ ਵਾਸਤੇ ਪ੍ਰੋਪਰ ਵਧੀਆ ਹੋਣਗੀਆਂ। ਤੇ ਆਓ ਤੁਹਾਨੂੰ ਵੀਡੀਓ ਸਟਾਰਟ ਕਰਦੇ ਆ। ਅੱਜ ਤੁਹਾਨੂੰ ਸਵੇਰ ਮਾਰਨਿੰਗ ਦੀ ਡਾਈਟ ਦੱਸਦੇ ਆ, ਬ੍ਰੇਕਫਾਸਟ 'ਚ ਲੈਣਾ ਕੀ ਹੈ, ਕਿਉਂਕਿ ਬ੍ਰੇਕਫਾਸਟ ਵਿੱਚ ਕੋਈ ਲੋਕ ਬਹੁਤ ਲੋਕ ਕਨਫਿਊਜ਼ ਹੋ ਜਾਂਦੇ ਨੇ। ਬ੍ਰੇਕਫਾਸਟ ਵਿੱਚ ਕਈ ਲੋਕ ਕਨਫਿਊਜ਼ ਹੋ ਜਾਂਦੇ ਨੇ, ਲਈਏ ਕੀ, ਕੀ ਖਾਈਏ, ਕੀ ਨਾ ਖਾਈਏ। ਤੇ ਬਹੁਤ ਹੀ ਸਸਤਾ ਕੰਮ ਆ, ਬਾਕੀ ਤੁਸੀਂ ਘਰ ਵੀ ਬਣਾ ਸਕਦੇ ਹੋ ਚੀਜ਼ ਨੂੰ। ਤੇ ਬਾਕੀ ਤੁਹਾਨੂੰ ਆਪਾਂ ਵੀਡੀਓ ਵਿੱਚ ਵਿਖਾਉਂਦੇ ਆ। ਵੀਡੀਓ ਨੂੰ ਕਰ ਦਿਓ like and share and subscribe, ਪਹੁੰਚਾ ਦਿਓ ਸਾਰੇ ਬੰਦਿਆਂ ਤਾਈਂ ਜਿਨ੍ਹਾਂ ਦਾ ਮੋਟਾਪਾ ਨੇ ਸਰੀਰ ਦੇ ਵਿੱਚ, ਉਹ ਡਾਈਟ ਸਟਾਰਟ ਕਰ ਸਕਦੇ ਨੇ ਅੱਜ ਤੋਂ। ਤੇ ਐਵਰੀ ਡੇ ਮੈਂ ਤੁਹਾਨੂੰ ਡਾਈਟ ਦੱਸਾਂਗਾ ਕਿ ਦੁਪਹਿਰ ਦੀ ਡਾਈਟ ਕਿੱਦਾਂ ਲੈਣੀ ਹੈ। ਦੁਪਹਿਰ ਦਾ ਵਲੌਗ ਅਲੱਗ ਹੋਏਗਾ, ਸਵੇਰ ਦਾ ਵਲੌਗ ਅਲੱਗ ਹੋਏਗਾ, ਸ਼ਾਮ ਦਾ ਵਲੌਗ ਅਲੱਗ ਹੋਏਗਾ। ਬਾਕੀ ਤੁਹਾਨੂੰ ਮੈਂ ਦੱਸੀ ਜਾਊਂਗਾ ਕਿ ਸੱਤ ਦਿਨ ਨੇ, ਸੱਤ ਦਿਨ ਦੇ ਅੰਦਰ ਅੰਦਰ ਆਪਾਂ ਕਿਹੜੀ ਕਿਹੜੀ ਡਾਈਟ ਲੈਣੀ ਹੈ, ਕਿੱਦਾਂ ਕਿੱਦਾਂ ਲੈਣੀ ਹੈ। ਤੇ ਬਾਕੀ ਆ ਜਾਓ ਮੇਰੇ ਨਾਲ ਚੈਨਲ ਤੇ, ਮੈਂ ਤੁਹਾਨੂੰ ਦੱਸਣਾ ਵਾਂ ਕਿ ਕਿਹੜੀ ਕਿਹੜੀ ਡਾਈਟ। ਲੈ ਕੇ ਰੱਖ ਲੈਣਾ ਆਪਾਂ ਬਰਾਊਨ ਬ੍ਰੈਡ। ਬਰਾਊਨ ਬ੍ਰੈਡ ਦੇ ਕੀ ਫਾਇਦੇ ਨੇ? ਆ ਦੇਖੋ ਜੀ, ਬਰਾਊਨ ਬ੍ਰੈਡ ਦੇ ਇਹ ਫਾਇਦੇ ਨੇ ਕਿ ਇੱਕ ਤੇ ਜਿਹੜਾ ਆਟਾ ਹੁੰਦਾ ਹੈ, ਜਿਹੜਾ ਆਪਾਂ ਨਾਰਮਲ ਆਟਾ ਘਰ ਖਾਂਦੇ ਆ, ਉਹਦੇ ਵਿੱਚ ਫੈਟ ਬਹੁਤ ਜ਼ਿਆਦਾ ਹੁੰਦੀ ਹੈ ਆਟੇ, ਜਿਹੜੀ ਕਿ ਰੋ- ਰੋਟੀ ਖਾਣ ਕਰਕੇ ਤੁਸੀਂ ਪੈਦਲ ਵੀ ਜਾਂਦੇ ਹੋ, ਪੈਦਲ ਤੁਰਦੇ ਹੋ, ਸੈਰ ਵਗੈਰਾ ਵੀ ਕਰਦੇ ਹੋ, ਲੇਕਿਨ ਤੁਹਾਡਾ ਮੋਟਾਪਾ ਨਹੀਂ ਘਟਦਾ। ਤੇ ਇਹਦੇ ਅੰਦਰੋਂ ਉਹ ਮੋਟਾਪਾ ਖਤਮ ਕਰਦੇ ਨੇ ਮਸ਼ੀਨਾਂ 'ਚ ਪਾ ਕੇ, ਆਟੇ ਦੇ ਅੰਦਰੋਂ ਵਿੱਚ ਦੇ ਉਹ ਖਤਮ ਕਰਦੇ ਨੇ। ਇਹਦੇ ਉੱਪਰ ਲਿਖੀਚਾ ਪੈਕੇਜ ਦੇ ਉੱਪਰ। ਦੂਜੀ ਗੱਲ, ਮੈਂ ਦੋ ਸਾਲ ਤੋਂ ਵਰਤ ਰਿਹਾ ਦੋ ਮੈਂ ਦੋ ਸਾਲ ਤੋਂ ਇਹਨੂੰ ਵਰਤ ਰਿਹਾ ਵਾਂ। ਦੋ ਸਾਲ ਦੇ ਅੰਦਰ ਮੇਰਾ ਵਜ਼ਨ ਵੀ ਘਟਿਆ, ਵਜ਼ਨ ਮਤਲਬ ਕਿ ਇੱਕ ਦੋ ਕਿਲੋ ਘਟਿਆ ਹੋਏਗਾ, ਜ਼ਿਆਦਾ ਨਹੀਂ। ਬਾਕੀ ਮੇਰਾ ਪੇਟ ਘਟਿਆ, ਬਾਕੀ ਤੁਹਾਡੀ ਫਿਟਨੈਸ ਤੁਹਾਡੇ ਸਾਹਮਣੇ ਆ ਮੇਰੀ। ਤੇ ਪੈਂਤੀ ਸਾਲ ਦਾ ਹੋ ਚੁੱਕਿਆ ਮੈਂ ਤੇ ਆਪਣੀ ਫਿਟਨੈਸ ਐਦਾਂ ਹੀ ਬਰਕਰਾਰ ਰੱਖਾਂਗਾ। ਤੇ ਸਵੇਰੇ ਮੈਂ ਬ੍ਰੇਕਫਾਸਟ ਵਿੱਚ ਲੈਣਾ ਵਾ ਬਰਾਊਨ ਬ੍ਰੈਡ। ਬਰਾਊਨ ਬ੍ਰੈਡ ਕੀ ਕਰਨਾ ਤੁਸੀਂ? ਚਾਰ ਬਰਾਊਨ ਬ੍ਰੈਡ ਲੈਣੇ ਨੇ, ਚਾਰ ਬਰਾਊਨ ਬ੍ਰੈਡ। ਇਹ ਬ੍ਰੈਡ ਦਾ ਪੈਕਟ ਲੈਣਾ ਪੰਤਾਲੀ ਰੁਪਏ ਦਾ, ਓਨਲੀ ਪੰਤਾਲੀ ਰੁਪਏ ਦਾ।
ਪੰਤਾਲੀ ਰੁਪਏ ਦਾ ਤੁਹਾਨੂੰ ਹਰ ਦੁਕਾਨ ਤੋਂ ਮਿਲ ਜੂਗਾ ਤੇ ਇਹ ਤੁਹਾਡਾ ਤਿੰਨ ਦਿਨ ਚੱਲ ਜਾਏਗਾ ਮਾਰਨਿੰਗ ਟਾਈਮ ਤੇ। ਅੱਛਾ, ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਇਹ ਵੇ ਕਿ ਤੁਹਾਡੀ ਸਰੀਰ ਦੀ ਫੈਟ ਨਾ, ਜਿਹੜੀ ਫੈਟ ਫੈਟ ਨਹੀਂ ਆਏਗੀ। ਜਿਹੜਾ ਤੁਸੀਂ ਮੈਦੇ ਵਾਲਾ ਬ੍ਰੈਡ ਖਾਂਦੇ ਹੋ, ਮੈਦੇ ਵਾਲਾ ਬ੍ਰੈਡ ਨਹੀਂ ਖਾਣਾ ਤੁਸੀਂ। ਤੇ ਆਪਾਂ ਆ ਲੈ ਲਾਂਗੇ। ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਪਹਿਲਾਂ ਹੋ ਚੁੱਕਿਆ ਬਰਾਊਨ ਬ੍ਰੈਡ, ਉਸ ਤੋਂ ਬਾਅਦ ਹੋ ਚੁੱਕਿਆ ਪੀਨਟ ਬਟਰ। ਪੀਨਟ ਬਟਰ ਦੇਖ ਲਓ ਕਿਹੜਾ ਹੈ, ਪੀਨਟ ਬਟਰ ਆ ਚੋਕਲੇਟੀ। ਆ ਦੇਖੋ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਅੰਦਰ ਵਿੱਚ ਕਿਹੜੀ ਕਿਹੜੀ ਵੈਰਾਈਟੀ ਆ। ਇਹ ਤੁਹਾਨੂੰ ਮਾਰਕ ਦਿਖਾਤਾ ਮੈਂ। ਬਾਕੀ ਇਹਦੇ ਅੰਦਰ ਤੁਸੀਂ ਚੈੱਕ ਵੀ ਕਰ ਸਕਦੇ ਹੋ। ਐਨਰਜੀ ਦੇਖ ਲਓ ਕਿੰਨੀ ਆ, ਪ੍ਰੋਟੀਨ ਦੇਖ ਲਓ ਕਿੰਨਾ, ਤੀਹ ਗ੍ਰਾਮ ਪ੍ਰੋਟੀਨ ਆ, ਕਲੋਰੀਨ, ਸੋਡੀਅਮ, ਸਾਰਾ ਕੁਝ, ਟੋਟਲ ਫੈਟ। ਤੇ ਇਹ ਆਪਣਾ ਮੇਰਾ ਭਰਾ ਬਣ ਕੇ ਘਰ ਲਿਆ ਕੇ ਰੱਖੋ ਤੇ ਮਾਰਨਿੰਗ ਟਾਈਮ ਤੇ ਚਾਰ ਬ੍ਰੈਡਾਂ ਚ ਲਾ ਕੇ, ਗਰਮ ਨਹੀਂ ਕਰਨੇ ਬ੍ਰੈਡ ਨੂੰ, ਚਾਰ ਬ੍ਰੈਡਾਂ ਚ ਲਾ ਕੇ ਰੱਖ ਲੈਣਾ। ਉਸ ਤੋਂ ਬਾਅਦ ਆਪਾਂ ਕੀ ਕਰਨਾ? ਉਸ ਤੋਂ ਬਾਅਦ ਜਿਹੜਾ ਕਿ ਇਹਦੇ ਨਾਲ ਪਾਣੀ ਨਹੀਂ ਪੀਣਾ। ਤੁਸੀਂ ਘਰ ਅਗਰ ਤੁਹਾਡੇ ਕੋਲ ਮਸ਼ੀਨ ਹੈ, ਜੂਸ ਵਾਲੀ ਮਸ਼ੀਨ ਆ ਜਾਂ ਹੋਰ ਕੋਈ ਮਸ਼ੀਨ ਆ, ਕੋਈ ਵੀ ਮਸ਼ੀਨ ਆ, ਉਹਦੇ ਵਿੱਚ ਆਪਣਾ ਜੂਸ ਵੀ ਤਿਆਰ ਕਰ ਸਕਦੇ ਹੋ, ਔਰੰਜ ਜੂਸ ਤਿਆਰ ਕਰ ਸਕਦੇ ਹੋ, ਕੋਈ ਵੀ ਜੂਸ ਤਿਆਰ ਕਰ ਸਕਦੇ ਹੋ। ਉਹਦੇ ਨਾਲ ਜੂਸ ਲੈਣਾ ਹਲਕਾ, ਇਹ ਨਹੀਂ ਕਿ ਸ਼ੇਕ ਲੈਣਾ, ਬਨਾਨਾ ਸ਼ੇਕ ਲੈ ਲਈਏ ਜਾਂ ਆਪਾਂ ਮੈਂਗੋ ਸ਼ੇਕ ਲੈ ਲਈਏ ਜਾਂ ਆਪਾਂ ਹੋਰ ਕੋਈ ਸ਼ੇਕ ਬਣਾ ਲਈਏ। ਸ਼ੇਕ ਤੇ ਬਿਲਕੁਲ ਹੀ ਨਹੀਂ ਲੈਣਾ ਜਿਹਨੇ ਫੈਟ ਘਟਾਣੀ ਆਪਣੇ ਸਰੀਰ ਵਾਸਤੇ, ਠੀਕ ਹੈ? ਤੁਸੀਂ ਕੀ ਲੈਣਾ ਵੇ, ਇਹਦੇ ਨਾਲ ਔਰੰਜ ਜੂਸ ਲੈ ਸਕਦੇ ਹੋ। ਔਰੰਜ ਜੂਸ ਨਹੀਂ ਮਿਲਦਾ, ਨਹੀਂ ਤੁਹਾਡੇ ਕੋਲ ਮਸ਼ੀਨ ਹੈ ਤੇ ਮਾਰਕੀਟ 'ਚ ਜਾਓ, ਮਾਰਕੀਟ 'ਚ ਜੂਸ ਆਂਦਾ ਗੁਆਵਾ, ਗੁਆਵਾ ਜੂਸ ਆਂਦਾ ਏ ਤੇ ਉਹ ਲੈ ਸਕਦੇ ਹੋ, ਮਤਲਬ ਕਿ ਇੱਕ ਸੌ ਦਸ ਜਾਂ ਇੱਕ ਸੌ ਪੰਦਰਾਂ ਰੁਪਏ ਦਾ, ਤੇ ਉਹ ਲਿਆ ਸਕਦੇ ਹੋ। ਬਾਕੀ ਮੈਂ ਤੁਹਾਨੂੰ ਉਹ ਵੀ ਵਿਖਾ ਦਿੰਦਾ, ਮੈਂ ਤਾਂ ਕਿਉਂਕਿ ਉਹੀ ਵਰਤ ਰਿਹਾ ਵਾਂ, ਇੰਨਾ ਟਾਈਮ ਸਾਡੇ ਕੋਲ ਹੁੰਦਾ ਕੋਈ ਨਹੀਂ। ਤੇ ਬਾਕੀ ਮੈਂ ਤੁਹਾਨੂੰ ਵਿਖਾ ਦੇਣਾ ਵਾਂ ਗੁਆਵਾ ਜੂਸ ਦੇ ਬਾਰੇ ਵੀ। ਗੁਆਵਾ ਜੂਸ ਵਿੱਚ ਵੀ ਕਈ ਕੁਆਲਿਟੀਆਂ ਆਉਂਦੀਆਂ ਨੇ, ਕਈ ਜ਼ਿਆਦਾ ਕੁਆਲਿਟੀਆਂ ਆਉਂਦੀਆਂ ਨੇ ਗੁਆਵਾ ਜੂਸ ਦੇ ਵਿੱਚ। ਗੁਆਵਾ ਜੂਸ ਦੇ ਅੰਦਰ ਵੀ ਕਈ ਕੁਆਲਿਟੀਆਂ ਆਉਂਦੀਆਂ ਨੇ। ਹੁਣ ਗੁਆਵਾ ਜੂਸ ਤੁਸੀਂ ਕਹੋਗੇ ਰੀਅਲ ਜੂਸ ਵੀ ਹੈ, ਦੂਸਰਾ ਜੂਸ ਵੀ ਹੈ, ਤੀਸਰਾ ਜੂਸ ਵੀ ਹੈ। ਬਾਕੀ ਮੈਂ ਤੁਹਾਨੂੰ ਅੱਜ ਦਿਖਾਣਾ ਚਾਹੁੰਦਾ ਵਾਂ, ਜਿਹੜਾ ਤੇ ਜੂਸ ਲੈਣਾ ਹੈ ਉਹ ਲੈਣਾ ਹੈ ਹਮੇਸ਼ਾ ਨੈਚੁਰਲ। ਨੈਚੁਰਲ ਇਹਦੇ ਵਿੱਚ ਪਿਓਰ ਪਿਓਰ ਜੂਸ ਹੁੰਦਾ, ਪਿਓਰ ਜਿਹਨੂੰ ਕਹਿੰਦੇ ਆ ਪਿਓਰ ਜੂਸ, ਕਿਉਂਕਿ ਇਹ ਮੈਂ ਵਰਤ ਰਿਹਾ ਤਿੰਨ ਮਹੀਨੇ ਤੋਂ। ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ, ਆ ਦੇਖੋ, ਚਾਲੀ ਪਰਸੈਂਟ ਆਫ ਮਿਲੇਗੀ ਤੁਹਾਨੂੰ। ਤੇ ਬਾਕੀ ਦੇ ਅੰਦਰ ਵੀ ਤੁਸੀਂ ਪ੍ਰੋਟੀਨ ਵਗੈਰਾ ਸਾਰਾ ਕੁਝ ਚੈੱਕ ਕਰ ਸਕਦੇ ਆ। ਦੇਖੋ ਜੀ, Energy, protein, total sugar, total fat। ਤੇ ਇਹ ਤੁਸੀਂ ਐਵਰੀ ਡੇ ਇਹ ਤੁਸੀਂ ਐਵਰੀਡੇ ਲੈਣਾ ਆਪਣਾ। ਤੇ ਮੈਂ ਤੁਹਾਨੂੰ ਅੱਜ ਤਿਆਰ ਕਰਕੇ ਦਿਖਾਣਾ ਵਾ ਬ੍ਰੇਕਫਾਸਟ ਕਿੱਦਾਂ ਤਿਆਰ ਕਰਨਾ ਹੈ। ਆ ਦੇਖੋ ਜੀ, ਦੋ ਬ੍ਰੈਡ ਹੈ ਲਏ ਨੇ ਮੈਂ, ਦੋ ਬ੍ਰੈਡ ਆ ਲਏ ਨੇ ਮੈਂ, ਠੀਕ ਹੈ। ਚਾਰ ਬ੍ਰੈਡ ਹੋ ਗਏ, ਚਾਰ ਬ੍ਰੈਡ ਹੋ ਗਏ ਜੀ। ਚਾਰ ਬ੍ਰੈਡ ਤੋਂ ਬਾਅਦ ਕੀ ਕਰਨਾ ਆਪਾਂ? ਪੀਨਟ ਬਟਰ ਨੂੰ ਖੋਲ ਲੈਣਾ। ਪੀਨਟ ਬਟਰ ਦਾ ਵੀ ਹੁਣ ਤੁਹਾਨੂੰ ਦੱਸਣਾ ਯੂਜ਼ ਕਿਵੇਂ ਕਰਨਾ ਹੈ। ਕਈ ਸਵਾਦ ਅਨੁਸਾਰ ਵੀ ਕਰ ਲੈਂਦੇ ਨੇ, ਕਈ ਜ਼ਿਆਦਾ ਕਰ ਲੈਂਦੇ ਨੇ, ਪਰ ਆਪਾਂ ਜ਼ਿਆਦਾ ਨਹੀਂ ਕਰਨਾ, ਐਦਾਂ ਲੇਪ ਕਰਨਾ ਹੈ। ਮਤਲਬ ਕਿ ਦੋ ਕੁ ਚਮਚੇ ਲਾਣੇ ਆ, ਕਿਉਂਕਿ ਜੇ ਓਵਰ ਕਰੋਗੇ, ਇਹਦੇ ਵਿੱਚ ਵੀ ਪ੍ਰੋਟੀਨ ਹੁੰਦਾ, ਇਹਦੇ ਵਿੱਚ ਵੀ ਸਾਰਾ ਕੁਝ ਹੁੰਦਾ ਵੇ। ਆਪਾਂ ਇਹਨੂੰ ਲਾ ਕੇ ਇੱਦਾਂ ਰੱਖ ਲੈਣਾ, ਠੀਕ ਹੈ। ਆਹ ਦੇਖੋ, ਕੁਝ ਲੋਕ ਕਰਦੇ ਨੇ ਤਿੰਨ ਚਮਚੇ, ਚਾਰ ਚਮਚੇ, ਫਿਰ ਉਹ ਉਹਦੇ ਵਿੱਚ ਹੁੰਦਾ ਪ੍ਰੋਟੀਨ, ਫਿਰ ਪਚਾ ਸਕਦੇ ਨਹੀਂ ਆ ਉਹ। ਆਹ ਲਓ ਜੀ, ਆਪਾਂ ਲੈ ਲੈਣੇ ਆਹ ਤੇ ਨਾਲ ਲੈ ਲੈਣਾ ਆਪਾਂ ਜੂਸ ਦਾ ਗਲਾਸ। ਤੇ ਆਜੋ ਆਪਾਂ ਕਰਦੇ ਹਾਂ ਨਾਸ਼ਤਾ ਮਾਰਨਿੰਗ ਦਾ। ਤੇ ਤੁਸੀਂ ਚੈਨਲ ਨੂੰ ਕਰ ਦਿਓ like and share and subscribe. ਕੀ ਦੱਸਣਾ ਚਾਹਨਾ, ਇਹਦੀ ਡੇਟ ਹੁੰਦੀ ਹੈ ਚਾਰ ਜਾਂ ਪੰਜ ਜਾਂ ਛੇ ਦਿਨ ਦੀ ਹੱਦ ਤੋਂ ਹੱਦ, ਕਿਉਂਕਿ ਡੇਟ ਦੀ ਪਿੱਛੇ ਲਿਖੀ ਹੁੰਦੀ। ਇਹ ਨਾ ਹੋਵੇ ਕਿ ਤੁਸੀਂ ਬ੍ਰੈਡ ਲੈ ਆਏ ਹੋ, ਅੱਜ ਖਾਧੇ ਨੇ ਤੇ ਤਿੰਨ ਦਿਨ ਖਾਧੇ ਕੋਈ ਨਹੀਂ, ਤੇ ਉਸ ਤੋਂ ਬਾਅਦ ਕਹੋ ਵੀ ਇਹ ਤੇ ਸਵਾਦ ਹੀ ਖਰਾਬ ਹੋ ਗਿਆ। ਓਨਲੀ ਓਨਲੀ ਛੇ ਦਿਨ ਦੀ ਡੇਟ ਹੁੰਦੀ ਹੈ ਇਹਦੀ। ਛੇ ਦਿਨ ਦੇ ਅੰਦਰ ਤੁਸੀਂ ਇਹ ਪੈਕੇਜ ਖਾਣਾ ਹੁੰਦਾ ਵੇ, ਚਾਹੇ ਇੱਕ ਦਿਨ ਛੱਡ ਕੇ ਖਾ ਲਓ, ਚਾਹੇ ਰੋਜ਼ ਖਾਓ। ਪਹਿਲੀ ਗੱਲ ਤੇ ਰੋਜ਼ ਡਾਈਟ ਲਓ ਤਾਂ ਤੁਹਾਡਾ ਸਰੀਰ ਫਿੱਟ ਹੋ ਜਾਏ। ਕੁਝ ਲੋਕ ਕਹਿੰਦੇ ਨੇ ਆਪਾਂ ਲੈਂਦੇ ਹਾਂ ਬ੍ਰੇਕਫਾਸਟ ਵਿੱਚ ਐਗ, ਚਿਕਨ ਵਗੈਰਾ ਕੁਝ ਵੀ ਖਾਂਦੇ ਆ, ਜਿੱਦਾਂ ਵੀ ਐਕਸਰਸਾਈਜ਼ ਲਾਉਂਦੇ ਨੇ, ਤੇ ਉਹਨਾਂ ਨੂੰ ਫਿਰ ਚੀਜ਼ ਉਹ ਪਚਦੀ ਨਹੀਂ ਹੈ। ਪਚਦੀ ਦਾ ਮਤਲਬ ਕਿ ਕਿਉਂ ਨਹੀਂ ਪਚਦੀ? ਕਿਉਂਕਿ ਲੀਵਰ ਵਿੱਚ ਪੈ ਜਾਂਦੀ ਗਰਮੀ। ਗਰਮ ਹੁੰਦੀਆਂ ਚੀਜ਼ਾਂ, ਇੱਕ ਤੇ ਗਰਮੀ ਬਹੁਤ ਜ਼ਿਆਦਾ, ਇੱਕ ਤੁਸੀਂ ਗਰਮ ਡਾਈਟ ਲੈ ਰਹੇ ਹੋ। ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ ਕਿ ਉਹਦਾ ਇਲਾਜ ਕੀ ਕਰਨਾ ਹੈ, ਤੇ ਉਹ ਵੀ ਤੁਹਾਨੂੰ ਦੱਸਾਂਗੇ ਇਸ ਡਾਈਟ ਦਾ ਰਾਜ। ਬਾਕੀ ਤੁਹਾਡੇ ਭਰਾ ਦਾ ਸਰੀਰ ਵੇਖੋ, ਫਿੱਟ ਪਿਆ, ਪੈਂਤੀ ਸਾਲ ਦੀ ਏਜ ਹੋ ਚੁੱਕੀ ਹੈ। ਚੈਨਲ ਨੂੰ ਕਰ ਦਿਓ like and subscribe and share ਕਿ ਅੱਸੀ ਸਾਲ ਦੇ ਵੀ ਹੋਈਏ ਤੇ ਤਾਂ ਵੀ ਬੁੱਢੇ ਨਾ ਲੱਗੀਏ। ਜਵਾਨੀ ਆਪਣੀ ਸਾਂਭ ਕੇ ਰੱਖੀਏ ਹਮੇਸ਼ਾ, ਤੇ ਆਪਣੇ ਆਪ ਨੂੰ ਫਿੱਟ ਬਣਾਓ ਤੇ ਮੇਰੇ ਨਾਲ ਡਾਈਟ ਦਾ ਅੱਜ ਤੋਂ ਰੂਟੀਨ ਬੰਨ੍ਹ ਲਓ। ਤੇ ਚੈਨਲ ਨੂੰ ਕਰ ਦਿਓ like and subscribe and share, ਘੰਟੀ ਦਾ ਬਟਨ ਦਬਾ ਦਿਓ। ਜੈ ਹਿੰਦ।